ਹਲਕਾ ਕੇਂਦਰੀ ਦੇ ਅਧੀਨ ਆਉਂਦੇ ਇਲਾਕਾ ਕਟਰਾ ਦੁੱਲੋ ਦੇ ਵਸਨੀਕ ਜੀ ਰਹੇ ਨਰਕ ਭਰੀ ਜ਼ਿੰਦਗੀ। ਪੇਸ਼ ਹੈ ਇਸ ਸੰਬੰਧੀ ਇੱਕ ਸਪੈਸ਼ਲ ਰਿਪੋਰਟ।
ਵਿਧਾਨ ਸਭਾ ਹਲਕਾ ਕੇਂਦਰੀ ਦੇ ਵਿੱਚ ਮੌਜੂਦ ਹਾਂ। ਉਸ ਜਗ੍ਹਾ ਤੇ ਕਟਰਾ ਦੁੱਲੋ ਇਲਾਕਾ ਹੈ ਤੇ ਅ, ਅਰੁਣ ਭੱਪਲ ਨੇ ਜਿਹੜੇ ਕਾਂਗਰਸੀ ਆਗੂ, ਉਹਨਾਂ ਦੀ ਧਰਮ ਪਤਨੀ ਇੱਥੋਂ ਕੌਂਸਲਰ ਨੇ। ਸੋ ਲਾਗੇ ਹੀ ਇੱਥੇ ਕਾਲਜ ਹੈ, ਬਹੁਤ ਹੀ ਨਾਮਵਰ ਕਾਲਜ ਹੈ ਤੇ ਨਾਲ ਹੀ ਇੱਕ ਸਕੂਲ ਵੀ ਹੈ ਜਿੱਥੇ ਵਿਦਿਆਰਥੀ ਪੜ੍ਹਨ ਆਉਂਦੇ ਨੇ। ਪਰ ਗਲੀਆਂ ਦੇ ਹਾਲਾਤ ਤੁਹਾਨੂੰ ਜਿਹੜੇ ਨੇ ਉਹ ਦਿਖਾ ਦਿੰਨੇ ਆ ਕਿ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਕੂੜੇ ਦਾ ਜਿਹੜਾ ਢੇਰ ਲੱਗਾ ਹੋਇਆ ਹੈ ਤੇ ਅੱਧੀ ਗਲੀ ਜਿਹੜੀ ਹੈ ਉਹ ਕੂੜੇ ਨੇ ਘੇਰੀ ਹੋਈ ਹੈ। ਅਸੀਂ ਇੱਥੋਂ ਦੇ ਹਾਲਾਤ ਜਿਹੜੇ ਪਹਿਲਾਂ ਵੀ ਕੁਝ ਦਿਨ ਪਹਿਲਾਂ ਦਿਖਾਏ ਨੇ, ਪਰ ਅ, ਕੋਈ ਵੀ ਅਸਰ ਜਿਹੜਾ ਨਾ ਤਾਂ ਨਗਰ ਨਿਗਮ ਪ੍ਰਸ਼ਾਸਨ, ਹਲਕਾ ਵਿਧਾਇਕ, ਕਿਸੇ ਨੇ ਵੀ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਲਾਗੇ ਦੁਕਾਨਾਂ ਨੇ ਖਾਣ ਪੀਣ ਵਾਲੀਆਂ ਤੇ ਲੋਕ ਪਰੇਸ਼ਾਨ ਨੇ। ਰਿਹਾਇਸ਼ੀ ਇਲਾਕਾ ਹੈ ਤੇ ਅੱਧੀ ਸੜਕ ਜਿਹੜੀ ਹੈ ਕੂੜੇ ਨੇ ਘੇਰੀ ਹੋਈ ਹੈ। ਸੋ ਲੋਕ ਜਿਹੜੇ ਨੇ ਪਰੇਸ਼ਾਨ ਹੁੰਦੇ ਨੇ, ਲਗਾਤਾਰ ਪਰੇਸ਼ਾਨ ਹੋ ਰਹੇ ਨੇ। ਸਾਰੇ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ ਨੇ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਤਿਉਹਾਰ ਵੀ ਲੰਘ ਗਏ, ਦੀਵਾਲੀ, ਬੰਦੀ ਛੋੜ ਦਿਵਸ, ਸੋ ਸਾਰੇ ਤਿਉਹਾਰ ਵੀ ਲੰਘ ਚੱਲੇ ਨੇ, ਪਰ ਸ਼ਹਿਰ ਦੇ ਵਿੱਚੋਂ ਜਿਹੜਾ ਕੂੜਾ ਹੈ ਉਹ ਖਤਮ ਨਹੀਂ ਹੋਇਆ। ਸੋ ਢੇਰ ਜਿਹੜੇ ਨੇ ਇਸੇ ਤਰ੍ਹਾਂ ਪਏ ਰਹਿਣੇ ਨੇ। ਅਸੀਂ ਵਾਰ-ਵਾਰ ਇਲੈਕਸ਼ਨਾਂ ਤੋਂ ਪਹਿਲਾਂ ਹੀ ਤੁਹਾਨੂੰ ਕਿਹਾ ਸੀਗਾ ਕਿ ਵੋਟ ਉਹਨਾਂ ਨੂੰ ਪਾਓ ਜਿਹੜੇ ਤੁਹਾਡੇ ਨਾਲ ਖੜ੍ਹਦੇ ਨੇ, ਜਿਹੜੇ ਤੁਹਾਡੀ ਗੱਲ ਸੁਣਦੇ ਨੇ, ਪਰ ਤੁਸੀਂ ਜਿਹੜੀਆਂ ਵੋਟਾਂ ਪਾਈਆਂ ਨੇ ਤੇ ਹੁਣ ਤੁਹਾਨੂੰ ਆਪ ਹੀ ਪਛਤਾਣਾ ਪੈ ਰਿਹਾ ਹੈ। ਸੋ ਨਗਰ ਨਿਗਮ ਨੂੰ ਕਵਾਂਗੇ ਕਿ ਹੁਣ ਵੀ ਜਾਗੋ ਤੇ ਸ਼ਹਿਰ ਦੇ ਵਿੱਚ ਜਿਹੜੇ ਲੱਗੇ ਨੇ ਕੂੜੇ ਦੇ ਢੇਰ, ਇਹਨਾਂ ਨੂੰ ਹਟਾਓ ਤਾਂ ਜੋ ਸ਼ਹਿਰ ਨੂੰ ਸੁੰਦਰ ਬਣਾਇਆ ਜਾ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.